अयोध्या ਵਿੱਚ ਰਾਮ ਮੰਦਰ ਨੂੰ ਲੈ ਕੇ ਜਿੱਤੇ ਵਿਦੇਸ਼ ਪਰ ਵਿੱਚ ਉਸਾ ਹੈ ਉੱਥੇ ਪੰਜਾਬ ਵਿੱਚ ਵੀ ਸਾਬਕਾ ਮੰਤਰੀ ਅਸ਼wini ਸ਼ਰਮਾ ਦੇ ਵੱਲੋਂ ਟ੍ਰੇਨ ਨੂੰ ਹਰੀ ਝੰਡੀ ਦਿੱਤੀ ਗਈ ਹੈ ਜਿਸ ਵਿੱਚ 633 ਸ਼ਰਧਾਲੂ ਅਯੋਧਿਆ ਲਈ ਰਵਾਨਾ ਹੋਏ ਨੇ ਇਸ ਟ੍ਰੇਨ ਦੇ ਜ਼ਰੀਏ ਸਫ਼ਰ ਹੋਰ ਆਸਾਨ ਹੋਵੇਗਾ। ਹਰੀ ਝੰਡੀ ਨਾਲ ਇਹ ਟ੍ਰੇਨ ਵਿੱਚ ਜਰੀਏ ਚਲੋ ਜਰਤੀਆ। ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਆਜੋ 500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਲਗਭਗ 3 ਲੱਖ ਰਾਮ ਭਗਤਾਂ ਦੇ ਬਲੀਰਾਨ ਤੋਂ ਬਾਅਦ 22 ਜਨਵਰੀ ਨੂੰ ਦੇਸ਼ ਦੇ ਉਜਸਵੀ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਅਯੁੱਧਿਆ ਰਾਮ ਖਲੀ ਦੇ ਅੰਦਰ ਭਗਵਾਨ ਰਾਮ ਜੀ ਦੇ ਵਿਗਰ ਦਾ ਦੀਪ ਪ੍ਰਾਂਤ ਪ੍ਰਸਤਾ ਕੀਤੀ ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਇਕਰਾਮ ਲਹਿਰ ਚੱਲ ਰਹੀ ਹੈ ਔਰ ਇਕੱਲਾ ਉਹ ਵਿਘਟਨ ਨਹੀਂ ਕੀਤਾ ਮੰਦਰ ਦਾ राम भगत ਸੁਚਾਰੂ ਰੂਪ ਦੇ ਅੰਦਰ ਭਗਵਾਨ ਰਾਮ ਲਲਾ ਦੇ ਦਰਸ਼ਨ ਕਰ ਪਾਣ ਜਿੱਥੇ ਰਾਮ ਖੇਲੇ ਨੇ ਜਿੱਥੇ ਰਾਮ ਪ੍ਰਗਟ ਹੋਏ ਨੇ ਉਤੋਂ ਦੀ ਰਾਜ ਨੂੰ ਆਪਣੇ ਮਸਤਕ ਤੇ ਲਗਾ ਪਾਣ ਕਿਉਂਕਿ ਸਾਡੇ ਜੀਵਨ ਦੀ ਸ਼ੁਰੂਆਤ ਰਾਮ ਹੈ ਸਾਡੇ ਜੀਵਨ ਦਾ ਅੰਤ ਰਾਮ ਹੈ ਔਰ ਰਾਮ ਸਾਡੇ ਲਈ ਆਸਤਾ ਦਾ ਕੇਂਦਰ ਨੇ ਇਹਦਾ ਪੂਰਾ ਪ੍ਰਬੰਧ ਕੀਤਾ ਕਿ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਮ ਭਗਤ ਅਯੋਧਿਆ ਦੇ ਅੰਦਰ ਦਿਵਯ ਮੰਦਰ ਦੇ ਦਰਸ਼ਨ ਕਰ ਸਕਣ ਉਦੇ ਹੀ ਤਹਿਤ ਅੱਜ ਪਠਾਨਕੋਟ ਤੋਂ ਟ੍ਰੇਨ ਜਿਹੜੀ ਆਉਂ ਜਾਰੀ ਹੈ ਮਨਜੀਤ ਸਿੰਘ ਰਾਏ ਜ਼ਿਲ੍ਹਾ ਜਕਜੀ ਰਕੇ ਜੀ ਅਨਿਲワਸੁਦੇਵ ਜੀ ਭੈਣ ਕਸ਼ਵ ਔਰ ਬਾਕੀ ਇਸ ਪਾਰਟੀ ਦੇ ਸਭ بڑے ਨੇਤਾ ਬਡਾਰਾ ਸਾਹਿਬ ਜਨਕਸ਼ਕਤੀ ਸਾਹਿਬ ਪਾਰਟੀ ਦੇ ਸਭ ਰਾਮਪਾਲ ਸਾਰੀ ਪਾਰਟੀ ਦੇ ਲੋਕ ਅੱਜ ਇਹਨਾਂ ਨੂੰ ਚੰਡੀ ਤੋਂ ਖਾਣ ਲਈ ਇੱਥੇ ਆਏ ਨੇ ਇਹਨਾਂ ਦੀ ਯਾਤਰਾ ਸੁਖਦ ਹੋਏ ਭਗਵਾਨ ਰਾਮ ਸਭ ਤੇ ਕਿਰਪਾ ਕਰਨ ਭਗਵਾਨ ਰਾਮ ਪੰਜਾਬ ਤੇ ਕਿਰਪਾ ਕਰਨ ਪੰਜਾਬ ਸਮਰਿੱਧ ਹੋਏ ਸੁਧਿਰੜ ਹੋਏ ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਏ ਔਰ ਭਗਵਾਨ ਰਾਮ ਜੀ ਦੀ ਕਿਰਪਾ ਮੇਰੇ ਪੰਜਾਬ ਤੇ ਮੇਰੇ ਦੇਸ਼ ਤੇ ਔਰ ਵਿਸ਼ੇਸ਼ ਕਰਕੇ ਨਰਿੰਦਰ ਭਾਈ ਮੋਦੀ ਤੇ ਭਗਵਾਨ ਰਾਮ ਦੀ ਕਿਰਪਾ ਹੈ ਜਿਨ੍ਹਾਂ ਨੇ ਉਹਨਾਂ ਨੂੰ ਮਾਧਿਅਮ ਬਣਾਇਆ ਸਾਡੀ ਇਸ ਯਾਤਰਾ ਦਾ ਜਿਨ੍ਹਾਂ ਦੇ ਦੁਆਰਾ ਐਡਾ ਭਗਵ ਲਿਵੇ ਮੰਦਿਰ ਜਿਹੜਾ ਉਹ ਬਣਿਆ ਔਰ ਉਹਨਾਂ ਦੇ ਕਾਰਜਕਮਲ ਨਾਲ ਅਸੰਖੇ ਸੰਤ ਸਾਧੂ ਸਮਾਜ ਦੇ ਮੌਜੂਦਗੀ ਦੇ ਅੰਦਰ ਉਹ ਪ੍ਰਾਂਤ ਸਥਾਪਨਾ ਹੋਈ ਹੈ ਆਓ ਮਿਲ ਕੇ ਉਹਨਾਂ ਦੀ ਸੇਧ ਦੇ ਲਈ ਉਹਨਾਂ ਦੀ ਕਾਮਯਾਬੀ ਦੇ ਲਈ ਕਿ ਉਹਨਾਂ ਦੇ ਨਿਰਦੇਸ਼ ਵਿੱਚ ਇਹ ਦੇਸ਼ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਰਾਸ਼ਟਰ ਬਣੇ ਔਰ ਇਹ ਦੇਸ਼ ਜਿਹਦੀ ਪਹਿਚਾਨ ਨਾਮ ਹੈ ਆਪਣੇ ਮੈਂ ਦੇਖ ਰਿਹਾ ਸੀ ਟ੍ਰੇਨ 'ਚ ਬਜ਼ੁਰਗ ਮਾਤਾ-ਵਾ ਪਹਿਣਾ ਬੱਚੇ ਰਾਮਈ ਹੋਏ ਪਹਿਨੇ ਔਰ ਨਰਿੰਦਰ ਮੋਦੀ ਜਿਸ ਪ੍ਰਕਾਰ ਇਹ ਕਹਾਣੀਆਂ ਸੁਣਦੇ ਨਾ ਸਰਵਨ ਪੁੱਤਰ ਬਣ ਕੇ ਆਪਣੇ ਮਾਤਾ-ਪਿਤਾ ਨੂੰ ਸਾਰੇ ਤੀਰਥਾਂ ਦੀ ਯਾਤਰਾ ਕਰਾਈ ਸੀ ਇਹਦਾ ਹੀ ਨਰਿੰਦਰ ਮੋਦੀ ਪ੍ਰਲਾਨ ਸੇਵਕ ਦੇ ਰੂਪ ਤੇ ਆਪਣੇ ਮਾਤਾ ਪਹਿਣਾ ਬੱਚਿਆਂ ਨੂੰ ਆਰਾਮਜੀ ਨਗਰੀ ਤੱਕ ਲੈਣ ਦਾ ਸਾਧਨ ਪ੍ਰਯਤਨ ਮੇਰਾ ਨਾਮ ਅਨਿਲ ਕੁਮਾਰ ਮਹਾਜਨ ਪਿੰਡ ਕਰੋਲੀ ਬੀਪੀਓ ਕਰੋਲੀ ਡਿਸਟ੍ਰਿਕਟ ਧਨਕੋਟ ਅੱਜ ਸਾਨੂੰ ਬੜਾ ਹੀ ਵਧੀਆ ਦਿਨ ਲੱਗਿਆ ਹੈ ਮਿਲਿਆ ਹੈ ਠੀਕ ਹੈ ਜੀ ਸ਼੍ਰੀ ਰਾਮ ਜਨਮ ਭੂਮੀ ਦੇਖਣ ਵਾਸਤੇ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਇਹ ਮੁਹਾਈਮ ਚਲਾਈ ਹੈ ਬਹੁਤ ਵਧੀਆ ਹੈ ਇਹਦੇ ਵਿੱਚ ਗਰੀਬ ਆਦਮੀ ਵੀ ਸ਼੍ਰੀ ਰਾਮ ਮੰਦਰ ਜੀ ਦੇ ਦਰਸ਼ਨ ਕਰ ਸਕਦਾ ਹੈ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਅਸੀਂ ਬਹੁਤ ਸੁਆਗੇਵਾਲੇ ਆ ਇਹ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਸ੍ਰੀ ਰਾਮ ਮੰਦਰ ਜਾਣ ਦਾ ਕਿੰਨਾ ਕਰਾਇਆ ਜਿਹੜਾ ਹੈ 1500 ਰੁਪਿਆ ਕਰਾਇਆ ਹੈ ਜੀ ਔਰ ਕਰਾਇਆ ਨਾ ਮਾਤਰ ਹੈ ਠੀਕ ਹੈ ਜੀ ਇਹਦੇ ਵਿੱਚ ਕਿਸੇ ਨੂੰ ਵੀ 1500 ਰੁਪਿਆ ਕਰਾਇਆ ਪਿੰਚ ਨਹੀਂ ਕਰਦਾ ਕੀ ਚੱਲੋ ਤੁਸੀਂ ਸਰ ਮੇਰਾ ਨਾਮ ਠਾਕੁਰ ਸੁਭਾਸ਼ ਹੈ ਔਰ ਅੱਜ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਹੈ ਆ ਰਾਮਮ ਜਨਮ ਭੂਮੀ ਦਰਸ਼ਨ ਦੇ ਬਹੁਤ ਹੀ ਅੱਛਾ ਹੈ